ਹਾਂਜੀ, ਮੇਰਾ ਨਾਮ ਪ੍ਰਿੰਸੀਪਲ ਅਜੇ ਬੇਰੀ ਜੀ, principal D A V Senior Secondary School ਹਾਥੀ ਗੇਟ ਤੋਂ। ਅੱਜ ਸਕੂਲ 'ਚ ਬੜੀ ਖੁਸ਼ੀ ਦਾ ਦਿਨ ਹੈ ਕਿ ਭਗਵਾਨ ਵਾਲਮੀਕੀ ਜੀ ਦਾ ਅਸੀਂ ਜਿਹੜਾ ਜਨਮ ਦਿਨ ਹੈ, ਉਹਦੇ ਉਪਲਕਸ਼ 'ਚ ਜਿਹੜਾ ਹਵਨ ਰੱਖਿਆ ਗਿਆ। ਵਾਲਮੀਕੀ ਸੰਸਥਾਵਾਂ ਤੋਂ ਅਲੱਗ-ਅਲੱਗ ਵਿਅਕਤੀ ਸ਼ਾਮਲ ਹੋਏ। ਲੱਕੀ ਵੈਦ ਜੀ, ਅਸਿਸਟੈਂਟ ਜੁਆਇੰਟ ਕਮਿਸ਼ਨਰ ਅ, ਵਧਾਵਨ ਸਾਹਿਬ ਆਏ ਸੀ। ਉਹਨਾਂ ਨੇ ਵੀ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਤੇ ਬੱਚਿਆਂ ਨੂੰ ਇਹੀ ਸਿੱਖਿਆ ਦਿੱਤੀ ਹੈ ਕਿ ਜੋ ਭਗਵਾਨ ਵਾਲਮੀਕੀ ਜੀ ਨੇ ਕਿਹਾ ਹੈ, ਉਹਨਾਂ ਦੀ ਸਿੱਖਿਆ ਉੱਪਰ ਉਤਰਿਆ ਜਾਵੇ ਪੂਰਾ। ਇੰਨੀ ਦੇਰ ਪਹਿਲਾਂ ਜੋ ਉਹਨਾਂ ਨੇ ਸੰਦੇਸ਼ ਦਿੱਤਾ ਹੈ, ਅੱਜ ਦੇ ਯੁੱਗ 'ਚ ਅੱਜ ਵੀ ਉਹਦਾ ਪੂਰਾ ਰੈਲੇਵੈਂਸ ਹੈ। ਮੈਂ ਇੱਕ ਵਾਰੀ ਫਿਰ ਸਾਰੇ ਸਮਾਜ ਨੂੰ, ਵਾਲਮੀਕੀ ਸਮਾਜ ਨੂੰ, ਸਾਰੇ ਸਮਾਜ ਨੂੰ, ਕਿਉਂਕਿ ਜਿਹੜਾ ਵਾਲਮੀਕੀ ਸਮਾਜ ਹੈ ਉਹ ਵੀ ਸਾਡਾ ਪਾਰਟ ਐਂਡ ਪਾਰਸਲ ਹੈ, ਮੈਂ ਆਪਣੇ ਸਮਾਜ ਨੂੰ ਮੁਬਾਰਕ ਦਿੰਦਾ ਮੈਂ ਕਿ ਭਗਵਾਨ ਵਾਲਮੀਕੀ ਦੇ ਚੱਲੇ ਨਕਸ਼ੇ ਕਦਮ ਤੇ ਚੱਲਿਆ ਜਾਵੇ ਤੇ ਦੁਨੀਆ 'ਚ ਸੁੱਖ ਸ਼ਾਂਤੀ ਕਾਇਮ ਕੀਤੀ ਜਾਵੇ। ਧੰਨਵਾਦ।
ਲੋੜਵੰਦ ਬੱਚਿਆਂ ਨੂੰ ਪੜ੍ਹਾਈ ਵਾਸਤੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ?
ਕੋਈ ਵੀ ਬੱਚਾ ਜਿਹੜਾ ਨੀਡੀ ਹੈ, ਉਹਦੀ ਐਜੂਕੇਸ਼ਨ ਫ੍ਰੀ ਆਫ ਕਾਸਟ ਹੈ ਜੀ। ਡੀਏਵੀ ਕਾਲਜ ਮੈਨੇਜਿੰਗ ਕਮੇਟੀ ਵੱਲੋਂ ਉਹਨਾਂ ਦੀਆਂ ਵਰਦੀਆਂ, ਉਹਨਾਂ ਦੀਆਂ ਕਿਤਾਬਾਂ ਸਕੂਲ ਵੱਲੋਂ ਫ੍ਰੀ ਪ੍ਰੋਵਾਈਡ ਕੀਤੀਆਂ ਜਾਂਦੀਆਂ। ਮੈਂ ਤੁਹਾਡੇ ਰਾਹੀਂ ਬੇਨਤੀ ਵੀ ਕਰਾਂਗਾ ਸਮਾਜ 'ਚ ਕਿ ਜਿਹੜੇ ਬੱਚੇ ਇਸ ਚੀਜ਼ ਤੋਂ ਵਾਂਝੇ ਨੇ, ਪੈਸੇ ਤੋਂ ਕਾਰਨ ਪੜ੍ਹਾਈ ਛੱਡ ਰਹੇ ਨੇ, ਉਹ ਡੀਏਵੀ ਸੰਸਥਾ 'ਚ ਆਉਣ। ਜੋ ਡੀਏਵੀ ਕਾਲਜ ਮੈਨੇਜਿੰਗ ਕਮੇਟੀ ਦੀ ਗਾਈਡਲਾਈਨਸ ਹੈ ਕਿ ਸਮਾਜ ਦੇ ਹਰ ਵਿਅਕਤੀ ਨੂੰ ਉੱਪਰ ਚੁੱਕਣਾ ਵਾ, ਉਹਦੇ ਵਾਸਤੇ ਡੀਏਵੀ ਕਾਲਜ ਮੈਨੇਜਿੰਗ ਕਮੇਟੀ ਹਮੇਸ਼ਾ ਤਿਆਰ ਨੇ।
ਕਿਹੜੀ ਕਲਾਸ ਤੋਂ ਲੈ ਕੇ?
ਪਲੇ ਪੈਨ ਤੋਂ ਲੈ ਕੇ ਪਲੱਸ ਟੂ ਤੱਕ ਜੀ, ਪਲੇ ਪੈਨ ਤੋਂ ਲੈ ਕੇ ਪਲੱਸ ਟੂ ਤੱਕ। ਸਾਡੇ ਮਾਧਿਅਮ ਨਾਲ ਫਿਰ ਕੋਈ ਵੀ ਬੱਚਾ ਜਿਹੜਾ ਪੈਸੇ ਦੇ ਕਾਰਨ ਘਰ ਬੈਠਾ ਵਾ, ਜਿਹੜਾ ਪੜ੍ਹ ਨਹੀਂ ਸਕਦਾ, ਉਹ ਆਵੇ ਸਕੂਲ ਦੇ ਵਿੱਚ, ਉਹਦਾ ਸਵਾਗਤ ਹੈ ਔਰ ਆ ਕੇ ਆਪਣੀ ਐਜੂਕੇਸ਼ਨ ਪੂਰੀ ਕਰੇ।
ਸਾਰਿਆਂ ਨੂੰ ਪਹਿਲਾਂ ਜੈ ਵਾਲਮੀਕੀ, ਜੈ ਸ਼੍ਰੀ ਰਾਮ ਜੀ। ਮੈਂ ਲੱਕੀ ਵੈਦ, Punjab ਪ੍ਰਧਾਨ, ਭਗਵਾਨ ਵਾਲਮੀਕੀ ਵੀਰ ਸੈਨਾ। ਪਹਿਲਾਂ ਤਾਂ ਇਹ ਸਾਰੇ ਵਿਸ਼ਵ ਨੂੰ, ਭਾਰਤ ਵਾਸੀਆਂ ਨੂੰ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ। ਔਰ ਅੱਜ ਅਸੀਂ ਬਹੁਤ ਧੰਨਵਾਦੀ ਹਾਂ ਡੀਏਵੀ ਸੰਸਥਾ ਦੇ ਪ੍ਰਿੰਸੀਪਲ ਅਜੇ ਬੇਰੀ ਜੀ ਦੇ, ਜਿਨ੍ਹਾਂ ਨੇ ਅੱਜ ਪ੍ਰਿੰਸੀਪਲ ਜਿਹੜੀ ਡੀਏਵੀ ਸਕੂਲ ਦੀ ਜਿਹੜੀ ਯੱਗਸ਼ਾਲਾ ਵਾ, ਔਰ 'ਚ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਜਿਹੜਾ ਇੱਥੇ ਇੱਕ ਹਵਨ ਯੱਗ ਕਰਵਾਇਆ ਗਿਆ ਵਾ, ਕਿਉਂਕਿ ਸਾਡੇ ਵੇਦਾਂ 'ਚ ਵੀ ਕਿਤੇ ਵੀ ਨਹੀਂ ਜ਼ਿਕਰ ਨਹੀਂ ਆਉਂਦਾ ਜਾਤੀਵਾਦ ਦਾ, ਜਾਂ ਜੋ ਪ੍ਰੋਪਾਗੈਂਡਾ ਕਾਮਰੇਡਾਂ ਵੱਲੋਂ ਜਾਂ ਐਂਟੀ ਜਿਹੜੇ ਅ, ਸਨਾਤਨੀ ਐਲੀਮੈਂਟਸ ਹੈਗੇ, ਉਹਨਾਂ ਵੱਲੋਂ ਇੱਕ ਪ੍ਰੋਪਾਗੈਂਡਾ ਫੈਲਾਇਆ ਜਾਂਦਾ ਵਾ ਕਿ ਜਾਤੀਵਾਦ ਜਾਂ ਦਲਿਤਾਂ ਨੂੰ ਪ੍ਰਵੇਸ਼ ਨਹੀਂ ਹੈਗਾ, ਇਸ ਤਰੀਕੇ ਦਾ ਬਿਲਕੁਲ ਕੁਝ ਨਹੀਂ ਹੈਗਾ। ਅ, ਔਰ ਅੱਗੇ ਜੀਤੀ ਜਾਗਦੀ ਮਿਸਾਲ ਜਿਹੜੀ ਆ ਪ੍ਰਿੰਸੀਪਲ ਅ, ਅ, ਅਜੇ ਬੇਰੀ ਜੀ ਨੇ, ਉਹਨਾਂ ਨੇ ਅੱਜ ਪੇਸ਼ ਕੀਤੀ ਹੈ, ਡੀਏਵੀ ਸੰਸਥਾ ਨੇ ਪੇਸ਼ ਕੀਤੀ ਹੈ ਔਰ ਇੱਕ ਮੀਲ ਪੱਥਰ ਇੱਕ ਸਾਬਿਤ ਹੋਇਆ ਵਾ। ਔਰ ਯੱਗਸ਼ਾਲਾ ਦੇ ਵਿੱਚ ਮੈਂ ਜਿਸ ਤਰੀਕੇ ਨਾਲ ਦੇਖ ਰਿਹਾ ਸੀਗਾ ਕਿ ਚਾਲੀ ਤੋਂ ਪੰਜਾਹ ਜਿਹੜੇ ਬੱਚੇ ਆ, ਉਹ ਵੈਦਿਕ ਜਿਹੜੇ ਮੰਤਰਾਂ ਦਾ ਉਚਾਰਨ ਕਰ ਰਹੇ ਸੀਗੇ। ਇੱਕ ਇੱਕ ਵੱਖਰਾ ਹੀ ਆਭਾ ਮੰਡਲ ਜਿਹੜਾ ਇੱਕ ਪ੍ਰਸਤੁਤ ਕੀਤਾ ਜਾ ਰਿਹਾ ਸੀਗਾ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਯੂਥ ਹੈਗਾ ਵਾ, ਕਿਉਂਕਿ ਜਿਹੜੇ ਪੱਛਮੀ ਸੱਭਿਅਤਾ ਵਾ, ਜਿਹੜੀ ਪੱਛਮੀ ਸੋਚ ਨੂੰ ਲੈ ਕੇ ਚੱਲਦਾ ਪਿਆ ਵਾ ਔਰ ਜਿਹੜਾ ਚਰਿੱਤਰਹੀਣ ਹੋ ਚੁੱਕਾ ਵਾ, ਅ, ਗੈਰ ਮਰਿਆਦਿਤ ਹੋ ਚੁੱਕਾ ਵਾ। ਪਰ ਇੱਥੇ ਡੀਏਵੀ ਸੰਸਥਾ ਦੇ ਵਿੱਚ ਆ ਕੇ ਇੱਕ ਰਿਐਲਿਟੀ ਸਾਨੂੰ ਇੱਕ ਫੀਲ ਹੋਈ ਹੈ ਕਿ ਵੀ ਇੱਕ ਪੁਰਾਤਨ ਸਮੇਂ ਦੇ ਵਿੱਚ ਆਪਾਂ ਫਿਰ ਇੱਕ ਤਰ੍ਹਾਂ ਆ ਗਏ, ਕਿਉਂਕਿ ਜਿਹੜੀ ਹਵਨ ਜਿਹੜੀ ਪਰੰਪਰਾ ਸੀਗੀ, ਉਹ ਸਾਡੇ ਵੈਦਿਕ ਰਿਸ਼ੀਆਂ ਵੱਲੋਂ ਜਿਹੜੀ ਇੱਕ ਅ, ਕੀਤੀ ਜਾਂਦੀ ਸੀਗੀ। ਔਰ ਮੈਂ ਮੈਨੂੰ ਖੁਦ ਇਸ ਚੀਜ਼ ਨੂੰ ਗਰਵ ਮਹਿਸੂਸ ਹੋ ਰਿਹਾ ਵਾ ਕਿ ਅੱਜ ਇੱਥੇ ਆਪਾਂ ਆਏ ਹਾਂ। ਔਰ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹਾਂਗਾ ਕਿ ਮੈਂ ਆਪ ਖੁਦ ਡੀਏਵੀ, ਜਿਹੜੀ ਮੇਰੀ ਸਕੂਲਿੰਗ ਮੇਰੀ ਡੀਏਵੀ ਸਕੂਲ ਦੀ ਆ ਔਰ ਮੇਰੀ ਅ, ਜਿਹੜੀ ਕਾਲਜ ਦੀ ਜਿਹੜੀ ਆ ਸਟੱਡੀ ਆ, ਉਹ ਵੀ ਸਾਰੀ ਡੀਏਵੀ ਕਾਲਜ ਦੀ ਹੈ ਔਰ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦਾ, ਪ੍ਰਿੰਸੀਪਲ ਸਰ ਜੀ ਦਾ। ਔਰ ਇੱਕ ਵਿਸ਼ੇਸ਼ ਜਿਹੜੀ ਆ ਪ੍ਰਿੰਸੀਪਲ ਸਾਹਿਬ ਨੇ ਜਿਹੜੀ ਇੱਕ ਘੋਸ਼ਣਾ ਕੀਤੀ ਹੈ, ਕਿਉਂਕਿ ਦੇਖਿਆ ਜਾਵੇ ਕਿ ਸਮਾਜ ਸਾਡਾ ਜਿਹੜਾ ਵਾ ਬਹੁਤ ਜ਼ਿਆਦਾ ਗਰੀਬੀ ਕਰਕੇ ਜਿਹੜਾ ਜਿਹੜੇ ਸਕੂਲ ਦੇ ਬੱਚੇ ਜਿਹੜੇ ਆ ਸਕੂਲਿੰਗ ਤੋਂ ਵਾਂਝੇ ਹੋ ਚੁੱਕੇ ਆ, ਔਰ ਉਹਨਾਂ ਵੱਲੋਂ ਵੀ ਅੱਜ ਇੱਕ ਇਸ ਪਵਿੱਤਰ ਦਿਹਾੜੇ 'ਤੇ ਪ੍ਰਿੰਸੀਪਲ ਸਾਹਿਬ ਨੇ ਇੱਕ ਅਨਾਉਂਸਮੈਂਟ ਕੀਤੀ ਆ ਕਿ ਵੀ ਜਿੰਨੇ ਵੀ ਸਕੂਲ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ, ਉਹ ਡੀਏਵੀ ਸੰਸਥਾ ਉਹਨਾਂ ਦਾ ਸਵਾਗਤ ਕਰਦੀ ਆ, ਜਿਹਦੇ ਵਿੱਚ ਉਹਨਾਂ ਦੀਆਂ ਪਲੇ ਪੈਨ ਤੋਂ ਲੈ ਕੇ ਪਲੱਸ ਟੂ ਤੱਕ ਦੀ ਜਿਹੜੀ ਪੜ੍ਹਾਈ ਆ ਬਿਲਕੁਲ ਫ੍ਰੀ ਕੀਤੀ ਜਾਵੇਗੀ, ਵਿੱਚ ਕਿਤਾਬਾਂ, ਯੂਨੀਫਾਰਮਸ ਵਗੈਰਾ। ਔਰ ਬਹੁਤ ਜ਼ਿਆਦਾ ਸਮਾਜ ਨੂੰ ਇਹ ਪਿਆਰ ਕਰਦੇ ਆ। ਔਰ ਮੈਂ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਸਾਰੇ ਸਮਾਜ ਨੂੰ ਕਿ ਜਾਤੀਵਾਦ ਕਿਤੇ ਵੀ ਨਹੀਂ ਸੀਗਾ, ਨਾ ਇਹ ਇਹੋ ਜਿਹਾ ਕਿਤੇ ਰੱਖੋ, ਕਿਉਂਕਿ ਹਜ਼ਾਰ ਦੋ ਹਜ਼ਾਰ ਸਾਲ ਪਹਿਲਾਂ ਦੀ ਜਿਹੜੀ ਚੀਜ਼ ਆਈ ਹੈ ਸਾਡੇ ਸਮਾਜ ਵਿੱਚ, ਸਾਡੇ ਲੋਕਾਂ ਦੇ ਵਿੱਚ ਪਾ ਦਿੱਤੀ ਗਈ ਆ। ਪੁਰਾਤਨ ਸਮੇਂ ਦੇ ਵਿੱਚ ਵੀ ਕੁਛ ਨਹੀਂ ਸੀਗਾ। ਔਰ ਜਿੱਥੇ ਆਪਾਂ ਵੇਖਿਆ ਜਾਵੇ ਕਿ ਰਮਾਇਣ ਦੇ ਰਚਯਿਤਾ ਔਰ ਮਹਾਭਾਰਤ ਦੇ ਰਚਯਿਤਾ ਭਗਵਾਨ ਵਾਲਮੀਕੀ ਸੀਗੇ ਔਰ ਮਹਾਭਾਰਤ ਦੇ ਵੇਦ ਵਿਆਸ ਸੀਗੇ ਔਰ ਐਸੀ ਸਮਾਜ ਚੋਂ ਸੀਗੇ। ਕਿਤੇ ਵੀ ਸਾਡੇ ਸਮਾਜ ਦੇ ਵਿੱਚ ਜਿਹੜੀ ਆ, ਸਾਡੇ ਗ੍ਰੰਥਾਂ ਦੇ ਵਿੱਚ ਮੇਨਲੀ ਕਿਤੇ ਵੀ ਜਾਤੀਵਾਦ ਨਹੀਂ ਸੀਗਾ। ਔਰ ਇਸ ਚੀਜ਼ ਨੂੰ ਆਪਾਂ ਛੱਡ ਕੇ ਇੱਕ ਨਵੀਂ ਸ਼ੁਰੂਆਤ ਕਰੀਏ ਔਰ ਇੱਕ ਵਧੀਆ ਸਮਾਜ ਦੀ ਜਿਹੜੀ ਸਿਰਜਣਾ ਕਰੀਏ ਔਰ ਆਪਣੇ ਧਰਮ ਦੇ ਪੱਕੇ ਰਹੀਏ। ਇੰਨਾ ਹੀ ਮੈਂ ਕਹਿੰਦਾ ਸਾਰਿਆਂ ਨੂੰ ਜੈ ਵਾਲਮੀਕੀ, ਜੈ ਸ਼੍ਰੀ ਰਾਮ ਜੀ।
ਰਾਜ ਕੁਮਾਰ ਸ਼ਰਮਾ, ਧਰਮ ਜਾਗਰਣ ਸੰਯੋਜਕ ਅੰਮ੍ਰਿਤਸਰ ਤੋਂ। ਅੱਜ ਦਾ ਜਿਹੜਾ ਉਪਰਾਲਾ ਹੈ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਔਰ ਭਗਵਾਨ ਵਾਲਮੀਕਿ ਜੀ ਦਾ ਜਿਹੜਾ ਪ੍ਰਗਟ ਦਿਵਸ ਦੇ ਉਪਲਕਸ਼ 'ਚ ਅੱਜ ਇੱਥੇ ਹਵਨ ਯੱਗ ਕੀਤਾ ਗਿਆ ਔਰ ਖਾਸ ਕਰਕੇ ਡੀਏਵੀ ਸਕੂਲ ਵੱਲੋਂ, ਔਰ ਜਿਹੜੇ ਇਹਨਾਂ ਦੇ ਪ੍ਰਿੰਸੀਪਲ ਨੇ ਅਜੇ ਬੇਰੀ ਜੀ, ਉਹ ਹਰ ਵੇਲੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹੋ ਜਿਹੀਆਂ ਸੰਸਕਾਰ ਦੀਆਂ, ਸਨਾਤਨ ਨਾਲ, ਹਿੰਦੂ ਧਰਮ ਨਾਲ ਜੋੜਨ ਦੀਆਂ ਬੜੀਆਂ ਉਪਲਬਧੀਆਂ ਰਹੀਆਂ ਇਹਨਾਂ ਦੇ, ਬਹੁਤ ਕੰਮ ਕੀਤੇ ਨੇ। ਔਰ ਅੱਜ ਇਹਨਾਂ ਨੂੰ ਜਿਹੜਾ ਇੱਥੇ ਹਵਨ ਯੱਗ ਕਰਾਇਆ, ਉਹਦੇ 'ਚ ਇਹ ਵੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਜਿਹੜੇ ਚਾਲੀ ਬੱਚੇ, ਨਿੱਕੇ ਨਿੱਕੇ ਚਾਲੀ ਬੱਚੇ, ਔਰ ਉਹਨਾਂ ਨੇ ਵੈਦਿਕ ਮੰਤਰਾਂ ਨਾਲ ਹਵਨ ਯੱਗ ਕਰਵਾਇਆ ਔਰ ਬਹੁਤ ਅੱਛਾ ਲੱਗਾ। ਇਹੋ ਜਿਹੇ ਉਪਰਾਲੇ ਹੁੰਦੇ ਰਹਿਣ ਔਰ ਬਾਲਮੀਕ ਸਮਾਜ ਨਾਲ ਔਰ ਸਾਰੇ ਆਪਾਂ ਰਲ ਮਿਲ ਕੇ ਸਾਰੇ ਧਰਮ ਇੱਕ ਜੇ ਫੰਕਸ਼ਨ ਮਨਾਈਏ, ਇੱਕ ਰਲ ਮਿਲ ਕੇ ਮਨਾਈਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।